ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Aman Boutique ਦੇ ਉੱਪਰ। ਤੇ ਤੁਹਾਡੇ ਲਈ ਅੱਜ ਆਪਾਂ ਲੈ ਕੇ ਆਏ ਇੱਕ ਹੋਰ ਨਵੀਂ ਵੀਡੀਓ। ਇਸ ਦੇ ਵਿੱਚ ਆਪਾਂ ਨੇ ਤੁਹਾਨੂੰ Finishing Patti ਬਾਰੇ ਜਾਣਕਾਰੀ ਦਿੱਤੀ ਹੈ, ਜੋ ਆਪਾਂ ਸੂਟਾਂ ਦੇ ਉੱਪਰ ਲੈ ਕੇ ਲਗਾਉਣੇ ਆ Finishing Patti। ਤੇ Finishing Patti ਕਈ ਵਾਰ ਆਪਾਂ ਨੂੰ ਬਾਜ਼ਾਰ 'ਚੋਂ ਸਹੀ ਨਹੀਂ ਮਿਲਦਾ ਕਲਰ, ਤਾਂ ਆਪਾਂ ਨੂੰ ਕੱਪੜਾ ਲੈ ਕੇ ਲਗਾਉਣੀ ਪੈਂਦੀ ਆ। ਤੇ ਇਹ ਆਪਾਂ ਕੱਪੜੇ ਦੀ Finishing Patti ਕਿਵੇਂ ਤਿਆਰ ਕਰ ਸਕਦੇ ਹਾਂ ਘਰ ਵਿੱਚ ਹੀ, ਉਹਦੇ ਬਾਰੇ ਜਾਣਕਾਰੀ ਦਿੱਤੀ ਗਈ ਹੈ ਵੀਡੀਓ ਦੇ ਵਿੱਚ। ਤੇ ਵੀਡੀਓ ਨੂੰ ਤੁਸੀਂ ਪੂਰਾ ਜ਼ਰੂਰ ਦੇਖਿਓ ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਵੀ ਆਪਾਂ Finishing Patti ਕਿਵੇਂ ਤਿਆਰ ਕਰ ਸਕਦੇ ਹਾਂ ਘਰ ਵਿੱਚ। ਤੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਵੀ ਆਪਣਾ ਇਹ ਤਰੀਕਾ ਕਿਵੇਂ ਲੱਗਿਆ ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ। ਚਲੋ ਜੀ, ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਤੇ ਦਿਖਾਉਣੇ ਤੁਹਾਨੂੰ ਵੀ ਆਪਾਂ Finishing Patti ਘਰ ਵਿੱਚ ਹੀ ਕਿਵੇਂ ਤਿਆਰ ਕਰ ਸਕਦੇ ਹਾਂ।
ਹਾਂਜੀ, ਸਭ ਤੋਂ ਪਹਿਲਾਂ ਆਪਾਂ ਨੇ ਪਲੇਨ ਕੱਪੜਾ ਲੈ ਲੈਣਾ, ਜੋ ਵੀ ਆਪਾਂ ਨੇ ਮੈਚਿੰਗ ਸੂਟ ਦੇ ਉੱਪਰ Finishing Patti ਤਿਆਰ ਕਰਨੀ ਹੈ, ਉਹਦੇ ਲਈ ਆਪਾਂ ਨੇ ਇਹ ਕੱਪੜਾ ਲੈ ਰੱਖਿਆ। ਤੇ ਇਹਦੇ ਉੱਪਰ ਆਪਾਂ ਜਿਹੜੀ ਪੇਸਟਿੰਗ ਵਾਲੀ ਸ਼ਰਟ ਪੱਟੀ ਕਹਿ ਦਿੰਦੇ ਨੇ ਇਹਨੂੰ, ਤੇ ਕੁੜਤੇ ਪਜਾਮੇ ਵਾਲੀ ਪੱਟੀ ਵੀ ਕਹਿ ਦਿੰਦੇ ਨੇ। ਤੇ ਇਹ ਪੱਟੀ 1.25 ਇੰਚ ਚੌੜੀ ਪੱਟੀ ਹੁੰਦੀ ਆ ਇਹ। ਤੇ ਇਹ ਪ੍ਰੈਸ ਦੀ ਮਦਦ ਨਾਲ ਆਪਾਂ ਇਸ ਤਰ੍ਹਾਂ ਲਗਾ ਲੈਣੀ ਆ। ਉਹ ਆਪਾਂ ਨੇ ਲੰਬੀ ਪੱਟੀ ਪ੍ਰੈਸ ਨਾਲ ਪੇਸਟ ਕੀਤੀ ਸੀ ਤੇ ਇਹ ਚਾਕਾਂ ਦੀ ਪੱਟੀ ਹੈ। ਉਹ ਚੌਰਸ ਘੇਰੇ ਦੀ ਪੱਟੀ ਬਣਾਈ ਆ ਤੇ ਇਹ ਇਕੱਲੇ ਚਾਕਾਂ ਦੀ ਆ, ਕਿਉਂਕਿ ਅੱਗੇ ਆਪਾਂ ਨੇ ਲੈਸ ਲਗਾਈ ਹੋਈ ਹੈ ਸੂਟ ਦੇ, ਤੇ ਅੱਗੇ ਇਕੱਲੇ ਸਿਰਫ ਚਾਕਾਂ ਦੇ ਉੱਪਰ ਹੀ ਆਪਾਂ ਨੇ ਪੱਟੀ ਲਗਾਉਣੀ ਹੈ। ਤੇ ਪਿੱਛੇ ਵਾਲਾ ਜਿਹੜਾ ਬੈਕ ਸਾਈਡ ਵਾਲਾ ਘੇਰਾ, ਉਹ 'ਤੇ ਆਪਾਂ ਨੇ ਚੌਰਸ ਸਾਰੇ ਘੇਰੇ ਦੇ ਉੱਪਰ Finishing Patti ਲਗਾਉਣੀ ਹੈ। ਤੇ ਇਹ ਆਪਾਂ ਇਸ ਤਰ੍ਹਾਂ ਪ੍ਰੈਸ ਨਾਲ ਪੇਸਟ ਕਰ ਲੈਣੀ ਹੈ ਪਹਿਲਾਂ, ਤੇ ਉਸ ਤੋਂ ਬਾਅਦ ਇਹਦੇ ਸਾਈਡਾਂ ਤੋਂ ਆਪਾਂ ਅੱਧਾ ਅੱਧਾ ਇੰਚ ਮਾਰਜਨ ਰੱਖ ਕੇ ਕੱਪੜੇ ਦਾ ਪੱਟੀ ਦੇ ਬਰਾਬਰ ਇਹਨੂੰ ਕਟਿੰਗ ਕਰ ਲਾਂਗੇ।
ਇਸ ਤਰ੍ਹਾਂ ਆਪਾਂ ਨੇ ਡੋਰੀ ਲੈ ਲੈਣੀ ਆ, ਪਾਈਪਿੰਗ ਵਾਲੀ ਡੋਰੀ ਜਿਹੜੀ ਕਹਿੰਦੇ ਹੁੰਦੇ ਨੇ ਧਾਗਾ, ਹੈ ਨਾ। ਤੇ ਇਹਨੂੰ ਆਪਾਂ ਇੱਕ ਸਿੰਗਲ ਜਿਹੜਾ ਪੈਰ ਹੁੰਦਾ ਜਿਹਦੇ ਨਾਲ ਆਪਾਂ ਪਾਈਪਿੰਗ ਲਾਉਣੇ ਹੁੰਦੇ ਆ, ਉਹਦੇ ਨਾਲ ਇੱਕ ਸਾਈਡ 'ਤੇ ਜਿਹੜੀ ਆਪਾਂ ਨੇ Finishing Patti attach ਕੀਤੀ ਆ, ਉਹਦੇ ਨਾਲ ਇੱਕ ਸਾਈਡ 'ਤੇ ਇਹਦੇ ਆਪਾਂ ਡੋਰੀ ਪਾ ਲਾਂਗੇ। ਕਿਉਂਕਿ ਇੱਕ ਸਾਈਡ 'ਤੇ ਜਿਵੇਂ ਆਪਾਂ Finishing Patti ਲਾਉਂਦੇ ਆ, ਉਹਦੇ ਪਾਈਪਿੰਗ ਲੱਗੀ ਹੋਈ ਹੁੰਦੀ ਹੈ ਨਾ, ਪਾਈਪਿੰਗ ਬਾਹਰ ਨਿਕਲਦੀ ਹੈ ਜਿਹੜੀ, ਇਹ ਉਹ ਵਾਲੀ ਪਾਈਪਿੰਗ ਬਣੂਗੀ। ਤੇ ਇਹਦੇ ਇੱਕ ਸਾਈਡ 'ਤੇ ਆਪਾਂ ਇੱਕ ਪੈਰ ਦੀ ਮਦਦ ਦੇ ਨਾਲ ਐਵੇਂ ਸੀਨ ਲਾ ਕੇ ਤੇ ਇਹਦੇ ਵਿੱਚ ਆਪਾਂ ਡੋਰੀ ਵਾਲਾ ਧਾਗਾ ਅਟੈਚ ਕਰ ਲਾਂਗੇ, ਉਹਦੇ ਨਾਲ ਫਿਨਿਸ਼ਿੰਗ ਵਧੀਆ ਆਉਂਦੀ ਆ। ਤੇ ਇਸੇ ਤਰੀਕੇ ਨਾਲ ਆਪਾਂ ਦੋਨਾਂ ਦੇ ਵਿੱਚ ਪਾਈਪਿੰਗ ਵਾਲਾ ਧਾਗਾ ਪਾ ਕੇ Finishing Patti ਚਾਕਾਂ ਵਾਲੀ ਤਿਆਰ ਕਰ ਲਈ। ਤੇ ਜਿਹੜੀ ਆਪਾਂ ਵੱਡੀ ਪੱਟੀ ਆ, ਉਹ ਵੀ ਆਪਾਂ ਇਸੇ ਤਰ੍ਹਾਂ ਹੀ ਤਿਆਰ ਕਰਨੀ ਆ। ਤੇ ਇਹਨੂੰ ਉਸ ਤੋਂ ਬਾਅਦ ਪੱਟੀ ਨੂੰ ਜਦੋਂ ਆਪਾਂ ਵਿੱਚ ਧਾਗਾ ਪਾ ਕੇ ਤਿਆਰ ਕਰ ਲਿਆ, ਤਾਂ ਫਿਰ ਇਹਨੂੰ ਆਪਾਂ ਨੇ ਸੂਟ ਦੇ ਉੱਪਰ ਅਟੈਚ ਕਰਨਾ। ਤੇ ਦੋਨੋਂ ਆਪਣੀਆਂ ਪੱਟੀਆਂ ਤਿਆਰ ਨੇ। ਤੇ ਹੁਣ ਆਪਾਂ ਨੇ ਜਿਹੜਾ ਸੂਟ ਹੈ ਉਹਦਾ ਘੇਰਾ ਨਾਪ ਲੈਣਾ, ਤੇ ਜਿੰਨਾ ਆਪਣਾ ਘੇਰਾ ਗਾ ਉਹਦੇ 'ਤੇ ਆਪਾਂ ਨੇ ਨਿਸ਼ਾਨੀ ਲਾ ਲੈਣੀ ਹੈ।
ਇਹਦਾ ਆਪਾਂ ਨੇ 20 ਇੰਚ ਘੇਰਾ ਤਿਆਰ ਕਰਨਾ ਤੇ ਉੱਥੇ ਆਪਾਂ ਨਿਸ਼ਾਨੀ ਲਾ ਲਾਂਗੇ ਚਾਕ ਨਾਲ। ਤੇ ਇਹਨੂੰ ਆਪਾਂ ਪ੍ਰੈਸ ਦੀ ਮਦਦ ਨਾਲ ਵੀ ਮੋੜ ਕੇ ਕਰੀਜ ਤਿਆਰ ਕਰ ਸਕਦੇ ਹਾਂ ਜਿੱਥੇ ਆਪਾਂ ਨੇ ਪੱਟੀ ਲਾਉਣੀ ਆ। ਤੇ ਇਹਦੇ 'ਤੇ ਆਪਾਂ ਚਾਕ ਨਾਲ ਸਿੱਧੀ ਨਿਸ਼ਾਨੀ ਲਾ ਕੇ ਉਹਦੇ 'ਤੇ ਪੱਟੀ ਨੂੰ ਆਪਾਂ ਨੇ ਅਟੈਚ ਕਰਨਾ। ਨਿਸ਼ਾਨੀ ਆਪਾਂ ਤਾਂ ਲਾਵਾਂਗੇ ਕਿਉਂਕਿ ਵੀ ਟੇਢੀ ਵਿੰਗੀ ਨਾ ਪੱਟੀ ਲੱਗੇ, ਉਹਦੀ ਮਦਦ ਨਾਲ ਇਹ ਸਿੱਧੀ ਲੱਗੂਗੀ। ਤੇ ਆਪਾਂ ਚਾਕਾਂ ਤੱਕ ਨਿਸ਼ਾਨੀ ਲਾ ਲਾਂਗੇ 10-10 ਇੰਚ 'ਤੇ। ਫੋਲਡ ਕੀਤਾ ਹੋਇਆ ਸੂਟ ਆ ਆਪਣਾ, ਤੇ ਦੋਨੋਂ ਸਾਈਡਾਂ 'ਤੇ ਆਪਾਂ ਇਹਦੇ ਐਵੇਂ ਨਿਸ਼ਾਨੀ ਲਾ ਲਾਂਗੇ। ਤੇ ਹੁਣ ਜਿਹੜੀ Finishing Patti ਹੈ, ਇਹਨੂੰ ਆਪਾਂ ਇਸ ਤਰ੍ਹਾਂ ਉੱਪਰ ਰੱਖ ਲੈਣਾ। ਪਾਈਪਿੰਗ ਵਾਲੀ ਸਾਈਡ ਇਹਦੇ ਆਪਾਂ ਸੂਟ ਦੇ ਉੱਪਰ ਰੱਖਾਂਗੇ ਤੇ ਜਿਹੜੀ ਦੂਸਰੀ ਸਾਈਡ ਆ ਫੋਲਡ ਕਰਨ ਵਾਲੀ, ਉਹ ਦੂਸਰੀ ਸਾਈਡ। ਤੇ ਇਹਨੂੰ ਆਪਾਂ ਸਿੰਗਲ ਪੈਰ ਦੀ ਮਦਦ ਦੇ ਨਾਲ ਹੀ ਲਾਵਾਂਗੇ। ਤੇ ਇਸ ਤਰ੍ਹਾਂ ਆਪਾਂ ਨੇ ਜਿੱਥੇ ਜਿੱਥੇ ਨਿਸ਼ਾਨੀ ਲਾਈ ਹੋਈ ਹੈ, ਉੱਥੇ ਉੱਥੇ ਆਪਾਂ ਨੇ ਇਹਨੂੰ ਅਟੈਚ ਕਰ ਦੇਣਾ। ਸਿੰਗਲ ਸੀਨ ਲਗਾ ਕੇ ਹੀ ਇਹ ਅਟੈਚ ਹੋ ਜਾਂਦੀ ਆ। ਕੋਈ ਇਹਦੇ 'ਤੇ ਦੋ ਸੀਣਾਂ ਲਾਉਣ ਦੀ ਵੀ ਲੋੜ ਨਹੀਂ ਪੈਂਦੀ, ਇਹ ਇੱਕ ਸੀਨ ਨਾਲ ਹੀ ਅਟੈਚ ਹੋ ਜਾਂਦੀ ਹੈ ਸੂਟ ਦੇ ਉੱਪਰ ਤੇ ਬਹੁਤ ਸਫਾਈ ਨਾਲ ਇਹ ਲੱਗਦੀ ਹੈ। ਜਿਵੇਂ ਆਪਾਂ ਦੂਸਰੀ ਪਾਈਪਿੰਗ ਲਗਾਉਣੇ ਹੁੰਦੇ ਆ, ਕਈ ਵਾਰ ਖਿੱਚ ਪੈ ਜਾਂਦੀ ਹੈ, ਇਹਦੇ 'ਚ ਉਵੇਂ ਖਿੱਚ ਵੀ ਨਹੀਂ ਪੈਂਦੀ ਤੇ ਇਹ ਬਹੁਤ ਸੋਹਣੀ ਲੱਗਦੀ ਹੈ ਲੱਗੀ ਹੋਈ ਵੀ। ਤੁਸੀਂ ਦੇਖੀ ਹੋਊ, ਸੂਟਾਂ ਦੇ ਉੱਪਰ ਬਹੁਤ ਭੈਣਾਂ ਲਵਾਉਂਦੀਆਂ ਨੇ ਇਹ ਵਾਲੀ Finishing Patti. ਤੇ ਇਹਦੇ ਵਾਸਤੇ ਆਪਾਂ ਘੇਰੇ ਦਾ ਜਿਹੜਾ ਕੱਪੜਾ ਉਹ 1 ਇੰਚ ਹੀ ਵੱਧ ਲੈਤਾ ਹੋਇਆ, 1 ਇੰਚ ਉੱਧਰਲੀ ਸਾਈਡ ਆ ਤੇ 1 ਇੰਚ ਹੀ ਉੱਧਰਲੀ ਸਾਈਡ ਹੈ, ਕਿਉਂਕਿ ਜਿਹੜਾ ਜ਼ਿਆਦਾ ਕੱਪੜਾ ਹੁੰਦਾ ਉਹ ਆਪਾਂ ਨੂੰ ਦੂਸਰੀ ਪਾਈਪਿੰਗ ਵਾਸਤੇ ਵੱਧ ਲੈਣਾ ਪੈਂਦਾ ਹੁੰਦਾ, ਇਹਦੇ ਵਾਸਤੇ ਆਪਾਂ ਨੂੰ ਜ਼ਿਆਦਾ ਕੱਪੜੇ ਦੀ ਲੋੜ ਨਹੀਂ ਹੁੰਦੀ। ਤੇ ਇਸੇ ਤਰੀਕੇ ਨਾਲ ਆਪਾਂ ਨੇ ਦੋਨੋਂ ਸਾਈਡਾਂ 'ਤੇ ਪਾਈਪਿੰਗ ਲਗਾ ਲੈਣੀ ਆ। ਤੇ ਇਹ ਸਾਈਡਾਂ ਵਾਲੀ ਚੌਕਾਂ ਵਾਲੀ ਲੱਗ ਗਈ। ਦੇਖੋ, ਘੇਰੇ 'ਤੇ ਇਹਦੇ ਆਪਾਂ ਨੇ ਲੈਸ ਲਾਈ ਹੋਈ ਆ ਤੇ ਚੌਕਾਂ ਦੇ ਆਪਾਂ ਨੇ ਇਹਦੇ Finishing Patti ਵਾਲੀ ਪਾਈਪਿੰਗ ਲਗਾਤੀ ਤੇ ਬਹੁਤ ਸੋਹਣੀ ਇਹਦੀ ਪਾਈਪਿੰਗ ਨਿਕਲੀ ਆ ਬਰੀਕ ਬਰੀਕ। ਤੇ ਇੱਥੋਂ ਇਹਨੂੰ ਆਪਾਂ ਫੋਲਡ ਕਰਕੇ ਇਹਦੇ 'ਤੇ ਤਰਪਾਈ ਕਰ ਦਾਂਗੇ ਬਾਅਦ ਚੋਂ। ਤੇ ਇਹਦੇ 'ਤੇ ਆਪਾਂ ਨੇ ਪਿੱਛੇ ਵਾਲਾ ਜਿਹੜਾ ਘੇਰਾ ਉਹਦੇ 'ਤੇ ਆਪਾਂ ਨੇ ਚੌਰਸ ਘੇਰੇ ਦੇ ਉੱਪਰ ਪੱਟੀ ਲਗਾਉਣੀ ਹੈ, ਇਹ ਸਾਰੇ ਚੌਰਸ ਘੇਰੇ ਦੇ ਉੱਪਰ, ਤੇ ਉਹ ਵੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ। ਤੇ ਇਹ ਹੁਣ ਆਪਾਂ ਪਿੱਛੇ ਵਾਲੇ ਘੇਰੇ ਦੀ ਲਗਾ ਰਹੇ ਹਾਂ। ਤੇ ਇਹਦਾ ਆਪਾਂ ਨੇ ਜਿਹੜਾ ਖੂੰਜਾ ਮੋੜਨਾ, ਉਹ ਆਪਾਂ ਕਿਵੇਂ ਮੋੜ ਸਕਦੇ ਹਾਂ? ਇੱਥੋਂ ਆਪਾਂ ਡਬਲ ਕਰਕੇ ਸੀਨ ਨੂੰ ਤੇ ਪੱਟੀ ਨੂੰ ਆਪਾਂ ਨੀਚੇ ਮੋੜ ਲਾਂਗੇ, ਫੋਲਡ ਕਰਕੇ ਮੋੜਾਂਗੇ। ਜਿਹੜਾ ਆਪਾਂ ਨੇ ਘੇਰੇ ਦਾ ਕੱਪੜਾ ਇਹਦਾ ਫੋਲਡ ਕਰਨਾ ਨੀਚੇ ਵਾਲਾ, ਤੇ ਇਸ ਤਰ੍ਹਾਂ ਆਪਾਂ ਇਹਨੂੰ ਫੋਲਡ ਕਰ ਲਾਂਗੇ ਤੇ ਇਹਨੂੰ ਆਪਾਂ ਅੰਦਰ ਨੂੰ ਮੋੜ ਲਾਂਗੇ। ਅੰਦਰ ਨੂੰ ਮੋੜ ਕੇ ਜਿਹੜਾ ਉੱਪਰ ਨੂੰ ਆਪਾਂ ਨੇ ਇਹਦੇ ਵੀ ਨਿਸ਼ਾਨੀ ਲਾਈ ਹੋਈ ਹੈ ਘੇਰੇ ਤੇ, ਇੱਥੋਂ ਇਹਦਾ ਖੂੰਜਾ ਤਿਆਰ ਹੋ ਜਾਊਗਾ। ਇਸ ਤਰ੍ਹਾਂ ਇਹਨੂੰ ਆਪਾਂ ਖੂੰਜੇ ਨੂੰ ਇੱਧਰ ਨੂੰ ਮੋੜ ਕੇ ਘੇਰੇ ਤੇ, ਘੇਰੇ ਵਾਲੀ ਸਾਈਡ ਇਹਨੂੰ ਲਗਾਵਾਂਗੇ। ਇਸੇ ਤਰੀਕੇ ਨਾਲ ਆਪਾਂ ਸਾਰੇ ਘੇਰੇ ਤੇ ਲਗਾ ਕੇ ਪੱਟੀ ਤੇ ਦੂਸਰੀ ਸਾਈਡ ਵਾਲਾ ਜਿਹੜਾ ਖੂੰਜਾ ਉਹ ਵੀ ਆਪਾਂ ਇਸ ਤਰੀਕੇ ਨਾਲ ਹੀ ਮੋੜਾਂਗੇ।
ਤੇ ਵੀਡੀਓ ਨੂੰ ਤੁਸੀਂ ਪੂਰਾ ਦੇਖਿਓ ਤਾਂ ਤੁਹਾਨੂੰ ਪਤਾ ਲੱਗੂਗਾ ਵੀ ਆਪਾਂ ਕਿਵੇਂ ਕਿਵੇਂ ਪੱਟੀ ਲਗਾਈ ਹੈ ਤੇ ਕਿਵੇਂ ਮੋੜੀ ਹੈ। ਤੇ ਇਸ ਤਰੀਕੇ ਨਾਲ ਹੀ ਆਪਾਂ ਨੇ ਦੂਸਰੇ ਸਾਈਡ ਖੂੰਜਾ ਜਿਹੜਾ ਮੋੜਨਾ, ਉਹ ਵੀ ਆਪਾਂ ਨੇ ਇਸ ਤਰੀਕੇ ਨਾਲ ਹੀ ਮੋੜਨਾ। ਇਹਦੇ ਨਾਲ ਖੂੰਜੇ ਨੇ ਜਿਹੜੇ ਬਹੁਤ ਸੋਹਣੇ ਬਣ ਕੇ ਤਿਆਰ ਹੁੰਦੇ ਨੇ। ਤੇ ਇਹਦਾ ਘੇਰਾ ਜਿਹੜਾ ਘੇਰੇ ਦਾ ਕੱਪੜਾ ਵੀ ਆਪਾਂ ਨੇ 1 ਇੰਚ ਵੱਧ ਰੱਖਿਆ ਬਸ ਸਿਲਾਈ ਦੇ ਵਿੱਚ, ਜਿਹੜਾ Finishing Patti ਦੇ ਅੰਦਰ ਅੰਦਰ ਹੀ ਮੁੜ ਜੂਗਾ। ਤੇ ਇੱਥੋਂ ਵੀ ਆਪਾਂ ਸਿਲਾਈ ਡਬਲ ਕਰਕੇ ਉਸੇ ਤਰੀਕੇ ਨਾਲ ਹੀ ਇਹਨੂੰ ਵੀ ਫੋਲਡ ਕਰ ਦਾਂਗੇ ਆਪਾਂ। ਨੀਚੋਂ ਐਵੇਂ ਫੋਲਡ ਕਰਕੇ ਅੰਦਰ ਨੂੰ ਮੋੜ ਲਾਂਗੇ। ਤੇ ਜਿਹੜੀ ਉਹ ਦੇਖੋ ਚਾਕ ਨਾਲ ਨਿਸ਼ਾਨੀ ਲੱਗੀ ਹੋਈ ਹੈ, ਉਹ ਨਿਸ਼ਾਨੀ ਦੇ ਉੱਪਰ ਆਪਾਂ ਨੇ ਇਸ ਤਰ੍ਹਾਂ ਖੂੰਜਾ ਬਣਾ ਕੇ ਪਾਈਪਿੰਗ ਨੂੰ ਮੋੜ ਲੈਣਾ ਤੇ ਇਸੇ ਤਰੀਕੇ ਨਾਲ ਆਪਾਂ ਇਹਦੀ ਸਾਰੀ ਸਿਲਾਈ ਲਾ ਦਾਂਗੇ। ਇਹ ਤੇ ਡਬਲ ਸਿਲਾਈ ਲਾਉਣ ਦੀ ਕੋਈ ਲੋੜ ਨਹੀਂ ਪੈਂਦੀ, ਇੱਕ ਸਿਲਾਈ ਨਾਲ ਹੀ ਸਾਰੀ ਪਾਈਪਿੰਗ ਲੱਗ ਜਾਂਦੀ ਆ। ਤੇ ਬਹੁਤ ਸੋਹਣੀ ਇਹ ਬਣਦੀ ਆ, ਫਿਨਿਸ਼ਿੰਗ ਬਹੁਤ ਸੋਹਣੀ ਆਉਂਦੀ ਹੈ ਇਹਦੀ। ਤੇ ਇਸ ਤਰੀਕੇ ਨਾਲ ਆਪਾਂ ਨੇ ਸਾਰੀ ਪਾਈਪਿੰਗ ਅਟੈਚ ਕਰਤੀ ਇਹਦੇ ਤੇ। ਤੇ ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਖੂੰਜਾ ਇਹਦਾ ਕਿਵੇਂ ਬਣ ਕੇ ਤਿਆਰ ਹੋਇਆ। ਦੇਖੋ ਖੂੰਜਾ ਇਹਦਾ ਐਵੇਂ ਬਣ ਗਿਆ। ਤੇ ਇਸ ਤਰ੍ਹਾਂ ਇੱਧਰੋਂ ਵੀ ਬਹੁਤ ਸੋਹਣਾ ਖੂੰਜਾ ਬਣ ਕੇ ਤਿਆਰ ਹੁੰਦਾ ਪਾਈਪਿੰਗ ਦਾ, ਕੋਈ ਵੀ ਇਹਦੇ 'ਚ ਵਲ ਨਹੀਂ ਪੈਂਦਾ ਹੈਗਾ, ਬਹੁਤ ਸੋਹਣੀ ਬਣ ਕੇ ਤਿਆਰ ਹੁੰਦੀ ਆ। ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ, ਵੀ ਸਮਝ ਲੱਗੀ ਵੀ ਆਪਾਂ ਪਾਈਪਿੰਗ Finishing Patti ਕਿਵੇਂ ਲਗਾ ਸਕਦੇ ਹਾਂ। ਤੇ ਇਹ ਆਪਣੀ ਪੂਰੇ ਸੂਟ ਦੀ ਵੀਡੀਓ ਆ। ਤੇ ਇਸ ਤਰ੍ਹਾਂ ਇਹ ਤਿਆਰ ਹੋਇਆ ਹੋਇਆ, ਇਹਦੇ ਤੇ ਕਲੀਆਂ ਪਾਈਆਂ ਹੋਈਆਂ ਨੇ, ਬਾਹਾਂ ਤੇ ਲੈਸ ਲੱਗੀ ਹੋਈ ਆ। ਤੇ ਇਸ ਤਰ੍ਹਾਂ ਇਹਦੇ Finishing Patti ਆਪਾਂ ਨੇ ਲਗਾ ਕੇ ਇਹਨੂੰ ਤਿਆਰ ਕੀਤਾ। ਤੇ ਇਹਦੇ ਤੇ ਆਪਾਂ ਜਿਹੜੀ Finishing Patti ਹੈ ਤਰਪਾਈ ਆਪਾਂ ਉਹਦੇ ਉੱਪਰ ਕਰਾਂਗੇ ਤੇ ਪ੍ਰੈਸ ਕਰਕੇ ਇਹ ਬਹੁਤ ਸੋਹਣਾ ਬਣ ਜਾਂਦਾ ਡਿਜ਼ਾਈਨ ਲਾ ਲਓ, ਸੂਟ ਲਾ ਲਓ, ਵੀ ਬਹੁਤ ਸੋਹਣਾ ਤਿਆਰ ਹੁੰਦਾ ਹੈਗਾ। ਤੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਪੂਰਾ ਦੇਖਿਆ ਕਰੋ ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਵੀ ਤੁਸੀਂ ਇਹਦੇ ਵਿੱਚ ਆਪਾਂ ਨੇ ਕੀ ਜਾਣਕਾਰੀ ਦਿੱਤੀ ਹੈ ਵੀਡੀਓ ਦੇ ਵਿੱਚ। ਚਲੋ ਜੀ, ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ। ਤੇ ਪੂਰੀ ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਅੱਗੇ ਤੋਂ ਅਸੀਂ ਤੁਹਾਡੇ ਲਈ ਹੋਰ ਵੀ ਵੀਡੀਓਜ਼ ਲੈ ਕੇ ਆਈਏ। ਧੰਨਵਾਦ।